ਸਾਗਰ ਜੈਸੀ ਮਤ ਜੋ ਪਾਵੈ, ਹੋ ਵੀਸਾਲ ਨਾ ਅੰਹਿਕਾਰ ਦਿਖਾਵੈ ll। ਬਿਨਾ ਬੰਨ ਮਰਯਾਦਾ ਨਾ ਤੋੜੇ, ਸਾਰੀ ਧਰਤੀ ਨੂੰ ਨਚਾਵੈ ll। ਪਾਣੀ ਸਰਬ ਜੀਵਾਂ ਨੂੰ ਹੈ ਦਿੰਦਾ, ਸਾਂਤੀ ਮਾਰਗਿ ਨਦੀਆਂ ਬਹਾਵੈ ll। ਬਹੁਤ ਕਿਛ ਗੋਦੀ ਵਿਚ ਲੁਕਾਇਆ, ਖਾਮੋਸ ਹੈ ਰਹਿੰਦਾ ਨਾ ਕਿਸੇ ਡਰਾਵੈ ll। ਬਹੁਤਿਆਂ ਦੀ ਭੁਖ ਮਿਟਾਵੈ, ਸਰਹੱਦਾਂ ਸਭ ਦੀਆਂ ਮਿਟਾਵੈ ll। ਵਖ ਕੋਈ ਨਾ ਕਰ ਪਾਵੈ, ਸਭਨਾ ਨੂੰ ਆਪਸ ਵਿਚ ਮਿਲਾਵੈ ll। ਬਹੁਤੇ ਜੀਵਾਂ ਦਾ ਦਾਤਾ ਹੈ, ਆਪਣੀ ਗੋਦੀ ਵਿਚ ਖਿਲਾਵੈ ll। ਜਿਥੇ ਕੋਈ ਕਿਰਤ ਨਾ ਕਰਦਾ, ਫਿਰ ਵੀ ਰਿਜਕ ਸਭਨਾ ਪੁਹਚਾਵੈ ll। ਭੁਖਾ ਕੋਈ ਜੀਵ ਨਾ ਰਹਿੰਦਾ, ਨਾ ਕੋਈ ਪਿਆਸਾ ਥਿਆਵੈ ll। ਧੰਨ ਮਾਇਆ ਦੀ ਲੋੜ ਕੋਈ ਨਾ, ਸਭ ਜੀਵ ਸਮ ਕਰ ਪਾਵੈ ll। ਧਰਤੀ ਸਾਗਰ ਦੀ ਇਕ ਬਾਤ ਸਮ ਹੈ, ਵਡਾ ਜੋ ਛੋਟੇ ਨੂੰ ਖਾਵੈ ll। ਸਾਗਰ ਤੇਰੇ ਕਾਰਜ ਬਹੁਤੇ, ਬਹੁਤੇ ਤੂੰ ਭੇਤ ਲੁਕਾਵੈ ll। ਦਿਆਲ ਮਹੇ ਜਦ ਵੀ ਸਾਗਰ ਮਰਯਾਦਾ ਤੋੜੇ, ਇਕ ਹਰਿ ਬਿਨਾ ਨਾ ਕੋਈ ਬਚਾਵੈ ll।